ਗੱਲ ਕਰਦੇ ਹਾਂ ਸਾਂਸਦ Kangana Ranaut ਦੀ। Kangana Ranaut ਨੇ ਇੱਕ ਵਾਰ ਮੁੜ ਤੋਂ ਪੰਜਾਬੀਆਂ ਦੇ ਖਿਲਾਫ ਜ਼ਹਿਰ ਉਗਲਿਆ। ਜੀ ਹਾਂ, ਲਗਾਤਾਰ ਆਪਣੇ ਬਿਆਨਾਂ ਦੇ ਕਰਕੇ ਵਿਵਾਦਾਂ 'ਚ ਰਹਿਣ ਵਾਲੀ Kangana Ranaut ਨੇ ਇੱਕ ਵਾਰ ਫਿਰ ਤੋਂ ਵਿਵਾਦਿਤ ਜਿਹੜਾ ਹੈ ਬਿਆਨ ਦਿੱਤਾ ਹੈ। ਬਿਨਾਂ ਨਾਂ ਲਏ ਉਸਨੇ ਪੰਜਾਬੀਆਂ ਨੂੰ ਨਸ਼ੇੜੀ ਤੇ ਗੁੱਸੇ ਵਾਲੇ ਦੱਸਿਆ। ਇੱਥੇ ਬੋਲਦਿਆਂ ਉਸਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਲੋਕ ਇਹਨਾਂ ਤੋਂ ਕੁਝ ਨਾ ਸਿੱਖਣ, ਹਿਮਾਚਲ ਦੇ ਆਸ-ਪਾਸ ਦੇ ਸੂਬਿਆਂ ਨੇ ਸਾਡੇ ਯੂਥ ਨੂੰ ਬਰਬਾਦ ਕੀਤਾ ਹੈ। Kangana Ranaut ਨੇ ਇੱਥੇ ਮੰਚ ਤੋਂ ਬੋਲਦਿਆਂ ਹੋਇਆਂ ਇਹ ਬਿਆਨ ਦਿੱਤਾ। ਹਾਲਾਂਕਿ ਉਸਨੇ ਨਾਂ ਨਹੀਂ ਲਿਆ, ਲੇਕਿਨ ਇੱਥੇ ਯਕੀਨਨ ਜਿਸ ਤਰ੍ਹਾਂ ਦੇ ਨਾਲ ਉਸ ਦਾ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਜਾਂ ਪੰਜਾਬੀਆਂ ਨੂੰ ਲੈ ਕੇ ਬਿਆਨ ਹੁਣ ਤੱਕ ਸਾਹਮਣੇ ਆਏ ਨੇ, ਇਸ ਨੂੰ ਪੰਜਾਬੀਆਂ ਨਾਲ ਜੋੜ ਕੇ ਦੇਖਿਆ ਜਾ ਰਿਹਾ। ਪੰਜਾਬੀਆਂ ਨੂੰ ਉਸਨੇ ਨਸ਼ੇੜੀ ਤੇ ਗੁੱਸੇ ਵਾਲੇ ਦੱਸਿਆ। ਸੋ ਇਸ ਵਿਚਕਾਰ ਬਿਨਾਂ ਨਾਂ ਲਏ ਪੰਜਾਬੀਆਂ ਨੂੰ ਉਸਨੇ ਨਸ਼ੇੜੀ ਤੇ ਗੁੱਸੇ ਵਾਲੇ ਦੱਸਿਆ। ਸਾਡੇ ਅੱਗੇ ਪਿੱਛੇ ਦਾ ਰਾਜਾ ਨੇ ਨਵੀਆਂ-ਨਵੀਆਂ ਚੀਜ਼ਾਂ ਵੇਖੀਆਂ, ਕੋਈ ਚਿੱਟਾ, ਕੋਈ ਕੁਝ, ਕੋਈ ਕੁਝ। ਸੋ ਅਜਿਹੇ ਵਿਚਕਾਰ ਉਸਦੇ ਵੱਲੋਂ ਦਿੱਤੇ ਬਿਆਨ ਨੂੰ ਲੈ ਕੇ ਵਿਵਾਦ ਯਕੀਨਨ ਖੜਾ ਹੋਏਗਾ। ਕੀ ਕੁਝ ਪ੍ਰਤੀਕਿਰਿਆ ਆਉਂਦੀ ਹੈ, ਦੇਖਣਾ ਅਹਿਮ ਰਹੇਗਾ। ਲੇਕਿਨ Kangana Ranaut ਨੇ ਇੱਥੇ ਹਿਮਾਚਲ ਦੇ ਆਸ-ਪਾਸ ਦੇ ਸੂਬਿਆਂ ਨੇ ਸਾਡੇ ਯੂਥ ਨੂੰ ਬਰਬਾਦ ਕੀਤਾ, ਇਹ ਬਿਆਨ ਦਿੱਤਾ ਹੈ। ਰਵਿੰਦਰ ਮੀਤ ਸਾਡੇ ਨਾਲ ਇਸ ਵੇਲੇ ਜੁੜੇ ਨੇ। ਰਵਿੰਦਰ, Kangana Ranaut ਔਰ ਵਿਵਾਦ ਸ਼ਾਇਦ ਹੁਣ ਅਸੀਂ ਕਹਿ ਸਕਦੇ ਹਾਂ ਕਿ ਨਾਲ ਨਾਲ ਹੀ ਚੱਲਦਾ, ਜਦੋਂ ਵੀ ਬੋਲਦੇ ਨੇ ਕੋਈ ਨਾ ਕੋਈ ਨਵਾਂ ਵਿਵਾਦ ਖੜਾ ਕਰ ਦਿੰਦੀ ਹੈ।
ਬਿਲਕੁਲ, ਦੇਖੋ ਰਾਧਾ, Kangana Ranaut ਵਿਵਾਦਾਂ ਦਾ ਦੂਸਰਾ ਨਾਮ ਬਣ ਚੁੱਕਿਆ। ਹਾਲਾਂਕਿ ਆਏ ਦਿਨ ਉਹਨਾਂ ਦੇ ਕੁਝ ਵਿਵਾਦਿਤ ਬਿਆਨ ਜਿਹੜੇ ਆ ਪੰਜਾਬ ਨੂੰ ਲੈ ਕੇ ਆਉਂਦੇ ਰਹੇ ਨੇ। ਮੰਡੀ ਦੇ ਸਰਕਾ ਘਾਟ ਵਿਧਾਨ ਸਭਾ ਹਲਕੇ ਦੇ ਵਿੱਚ ਜਦੋਂ ਉਹ ਇੱਕ ਪਿੰਡ ਦੇ ਵਿੱਚ ਪੰਚਾਇਤੀ ਪ੍ਰੋਗਰਾਮ ਦੇ ਵਿੱਚ ਗਏ ਸੀ, ਤਾਂ ਉੱਥੋਂ ਉਹਨਾਂ ਨੇ ਇੱਕ ਵਾਰ ਫਿਰ ਤੋਂ ਪੰਜਾਬ ਦਾ ਨਾਮ ਲਏ ਬਿਨਾਂ ਪੰਜਾਬ ਦੇ ਉੱਤੇ ਇੱਕ ਵੱਡਾ ਕਟਾਕਸ਼ ਕੀਤਾ, ਪੰਜਾਬ ਦੇ ਨੌਜਵਾਨਾਂ ਦੇ ਉੱਤੇ ਵੱਡਾ ਕਟਾਕਸ਼ ਕੀਤਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਹੈਗੇ ਆ ਉਹ ਚਿੱਟਾ ਪੀਂਦੇ ਨੇ ਜਾਂ ਫਿਰ ਹੋਰ ਨਸ਼ੇ ਕਰਦੇ ਨੇ, ਮੋਟਰਸਾਈਕਲ ਤੇ ਆ ਕੇ ਉਤਪਾਤ ਮਚਾਉਂਦੇ ਨੇ, ਹਿਮਾਚਲ ਦਾ ਮਾਹੌਲ ਖਰਾਬ ਕਰਦੇ ਨੇ। ਇਸ ਤਰੀਕੇ ਦੇ ਉਹਨਾਂ ਵੱਲੋਂ ਬਿਆਨ ਦਿੱਤੇ ਗਏ। ਹਾਲਾਂਕਿ ਹਰਜੀਤ ਗਰੇਵਾਲ, ਜਿਹੜੇ ਕਿ bjp ਦੇ ਪੰਜਾਬ ਦੇ ਸੀਨੀਅਰ ਲੀਡਰ ਹੈਗੇ ਨੇ, ਉਹਨਾਂ ਵੱਲੋਂ ਵੀ ਇਸ ਚੀਜ਼ ਦੀ ਨਿੰਦਾ ਕੀਤੀ ਗਈ। ਨਾਲ ਨਾਲ ਇਹ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਮੰਡੀ ਦੇ ਲੋਕਾਂ ਨੂੰ ਇੱਕ ਨਈ ਕੰਗਣਾ ਨੂੰ ਜਿਤਾ ਕੇ ਗਲਤੀ ਕਰ ਦਿੱਤੀ ਹੈ। ਇਸ ਤਰੀਕੇ ਦੇ ਬਿਆਨ ਜਦੋਂ ਲਗਾਤਾਰ ਆਉਂਦੇ ਨੇ ਤਾਂ ਜ਼ਾਹਿਰ ਤੌਰ ਤੇ ਪੰਜਾਬ ਦੇ ਵਿੱਚ ਹਲਚਲ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਰਾਜਨੀਤਿਕ ਤੌਰ ਤੇ ਵੀ ਲਗਾਤਾਰ Kangana Ranaut ਵਿਰੋਧੀ ਧਿਰਾਂ ਦੇ ਉੱਤੇ ਦੇ ਨਿਸ਼ਾਨੇ ਤੇ ਰਹਿੰਦੀ ਆ। ਹਾਲਾਂਕਿ ਜਿਸ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਆ, ਉਹਨਾਂ ਤੇ ਕਈ ਵਾਰ ਮਾਫੀ ਵੀ ਮੰਗਣੀ ਪਈ ਆ Kangana Ranaut ਨੂੰ। ਜਿਵੇਂ ਪਿਛਲੇ ਵਾਰ ਜਦੋਂ ਵਿਵਾਦਤ ਬਿਆਨ ਦਿੱਤੇ ਗਏ ਸੀ ਪੰਜਾਬ ਨੂੰ ਲੈ ਕੇ, ਉਸ ਤੋਂ ਬਾਅਦ ਮਾਫੀ ਵੀ ਉਹਨਾਂ ਨੂੰ ਜਨਤਕ ਪੱਧਰ ਤੇ ਆ ਕੇ ਮੰਗਣੀ ਪਈ ਸੀ। ਤਾਂ ਹਾਲ ਫਿਲਹਾਲ ਉਹਨਾਂ ਦੇ ਵਿਵਾਦਤ ਬਿਆਨਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ।
ਬਿਲਕੁਲ, ਫਿਰ ਭਾਵੇਂ ਉਹ ਕਿਸਾਨਾਂ ਦੇ ਨਾਲ ਸੰਬੰਧਿਤ ਬਿਆਨ ਹੋਣ, ਹੁਣ ਪੰਜਾਬੀਆਂ ਨਾਲ ਸੰਬੰਧਿਤ ਬੀਤੇ ਦਿਨ ਜੋ ਉਸਨੇ ਗਾਂਧੀ ਜਯੰਤੀ ਮੌਕੇ ਜਿਸ ਤਰ੍ਹਾਂ ਦੇ ਨਾਲ ਟਵੀਟ ਕੀਤਾ, ਸੋ ਅਜਿਹੇ ਵਿਚਕਾਰ ਇਹ ਭਾਜਪਾ ਦੇ ਲਈ ਇੱਕ ਵੱਡੀ ਮੁਸ਼ਕਿਲ ਖੜੀ ਕਰਦੀ ਹਰ ਵੇਲੇ ਨਜ਼ਰ ਆ ਰਹੀ, ਕਿਉਂਕਿ ਫਿਰ ਭਾਜਪਾ ਆਗੂ ਆਪਣੀ ਹੀ ਸਾਂਸਦ ਦੇ ਖਿਲਾਫ ਵੀ ਬੋਲਦੇ ਨਜ਼ਰ ਆਏ ਨੇ ਔਰ ਫਿਰ ਜਾਂ ਫਿਰ ਉਹਨਾਂ ਨੂੰ ਮਾਫੀ Kangana Ranaut ਨੂੰ ਮੰਗਣੀ ਪੈਂਦੀ ਹੈ।
ਬਿਲਕੁਲ, ਦੇਖੋ, bjp ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹਨਾਂ ਦੇ ਲਈ ਵੀ ਇੱਕ ਸਰਦਰਦੀ ਦਾ ਕਾਰਨ ਬਣੇ ਹੋਏ ਨੇ ਤੇ ਉੱਥੇ ਪੰਜਾਬ ਦੀ ਜਿਹੜੀ bjp ਲੀਡਰ ਹੈਗੀ ਆ ਉਹਨਾਂ ਲਈ ਵੀ ਇੱਕ ਨਮੋਸ਼ੀ ਦਾ ਸਬੱਬ ਬਣੇ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਪੰਜਾਬ ਵਿਰੋਧੀ ਬਿਆਨ ਲਗਾਤਾਰ ਦਿੱਤੇ ਜਾ ਰਹੇ ਨੇ ਜਾਂ ਕਿਸਾਨ ਵਿਰੋਧੀ ਕਹਿ ਲਓ ਬਿਆਨ ਦਿੱਤੇ ਜਾ ਰਹੇ ਨੇ, ਉਹਦੇ ਤੇ ਕਿਤੇ ਨਾ ਕਿਤੇ ਜਿਹੜਾ ਜਵਾਬਦੇਹੀ ਆ ਉਹ ਪੰਜਾਬ ਦੀ ਲੀਡਰਸ਼ਿਪ ਦੀ ਵੀ ਬਣ ਜਾਂਦੀ ਹੈ। ਤਾਂ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਲਗਾਤਾਰ ਨਮੋਸ਼ੀ ਦਾ ਸਾਹਮਣਾ ਵੀ ਇਹਨਾਂ ਬਿਆਨਾਂ ਦੇ ਕਰਕੇ ਕਰ ਰਹੀ ਹੈ। ਹਾਲਾਂਕਿ ਕੇਂਦਰੀ ਜਿਹੜੀ ਲੀਡਰਸ਼ਿਪ ਹੈ ਜੇਪੀ ਨੱਡਾ ਨੇ, ਉਹਨਾਂ ਨੇ ਵੀ ਕਈ ਵਾਰ ਜਿਹੜਾ ਹੈਗਾ ਇਸ ਤਰੀਕੇ ਦੇ ਬਿਆਨ ਦੇਣ ਤੋਂ ਵਰਜਿਆ, ਲੇਕਿਨ Kangana Ranaut ਲਗਾਤਾਰ ਇਸ ਤਰੀਕੇ ਦੇ ਬਿਆਨ ਜਿਹੜੇ ਹੈਗੇ ਆ ਉਹ ਪੰਜਾਬ ਨੂੰ ਲੈ ਕੇ ਲਗਾਤਾਰ ਦਿੰਦੇ। ਹਾਲਾਂਕਿ ਇਸ ਵਾਰ ਜਿਹੜੇ ਬਿਆਨ ਦਿੱਤੇ ਉਹਨਾਂ ਨੇ ਨਾਮ ਪੰਜਾਬ ਦਾ ਨਹੀਂ ਲਿਆ, ਆਸ-ਪਾਸ ਦੇ ਜਿਹੜੇ ਸਟੇਟ ਹੈ ਉਹਨਾਂ ਦਾ ਨਾਮ ਲੈਂਦੇ ਹੋਏ ਇਹ ਗੱਲਬਾਤ ਉਹਨਾਂ ਨੇ ਇਸ਼ਾਰੇ ਇਸ਼ਾਰੇ ਦੇ ਰੂਪ ਦੇ ਵਿੱਚ ਕੀਤੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਰਵਿੰਦਰ ਫਿਲਹਾਲ ਦੀ ਇਹ ਸਾਰੀ ਗੱਲਬਾਤ ਤੋਂ ਜਾਣਕਾਰੀ ਲਈ। ਸੋ ਕੰਗਨਾ ਨੇ ਇੱਕ ਵਾਰ ਫਿਰ ਪੰਜਾਬੀਆਂ ਦੇ ਖਿਲਾਫ ਇੱਥੇ ਜ਼ਹਿਰ ਉਗਲਿਆ, ਬਿਨਾਂ ਨਾਂ ਲਏ ਪੰਜਾਬੀਆਂ ਨੂੰ ਨਸ਼ੇੜੀ ਤੇ ਗੁੱਸੇ ਵਾਲੇ ਦੱਸਿਆ। ਸੋ ਅਜਿਹੇ ਵਿਚਕਾਰ ਇੱਥੇ ਜਿਸ ਤਰ੍ਹਾਂ ਦੇ ਨਾਲ ਉਹ ਬਿਆਨ Kangana Ranaut ਵੱਲੋਂ ਦਿੱਤੇ ਜਾ ਰਹੇ ਨੇ, ਯਕੀਨਨ ਆਏ ਦਿਨ ਕੋਈ ਨਾ ਕੋਈ ਨਵਾਂ ਵਿਵਾਦ ਜਿਹੜਾ ਹੈ Kangana Ranaut ਵੱਲੋਂ ਖੜਾ ਕੀਤਾ ਜਾ ਰਿਹਾ ਹੈ। ਬੀਤੇ ਦਿਨ ਵੀ ਜਿਸ ਤਰ੍ਹਾਂ ਦੇ ਨਾਲ ਗਾਂਧੀ ਜਯੰਤੀ ਮੌਕੇ ਉਸਨੇ ਜੋ ਟਵੀਟ ਕੀਤਾ, ਉਸ ਨੂੰ ਲੈ ਕੇ ਵਿਰੋਧੀ ਤਾਂ ਨਿਸ਼ਾਨਾ ਸਾਧ ਹੀ ਰਹੇ ਸਨ, ਲੇਕਿਨ ਇੱਥੇ ਆਪਣੀ ਹੀ ਪਾਰਟੀ ਦੇ ਆਗੂਆਂ ਵੱਲੋਂ ਵੀ Kangana Ranaut ਤੇ ਨਿਸ਼ਾਨਾ ਸਾਧਿਆ ਗਿਆ। ਤੇ ਹੁਣ ਇਸ ਤਰ੍ਹਾਂ ਦਾ ਬਿਆਨ, ਇਹ ਭੜਕਾਊ ਜਿਸ ਤਰ੍ਹਾਂ ਦੇ ਨਾਲ ਬਿਆਨਬਾਜ਼ੀ ਹੈ, ਭਾਸ਼ਣ ਹੈ, ਯਕੀਨਨ ਇਸ ਨੂੰ ਲੈ ਕੇ ਵੀ ਤਿੱਖੀ ਪ੍ਰਤੀਕਿਰਿਆ ਆਉਣੀ ਸੁਭਾਵਿਕ ਹੈ। ਸੋ ਇੱਥੇ ਉਹਨਾਂ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਲੋਕ ਇਹਨਾਂ ਤੋਂ ਕੁਝ ਨਾ ਸਿੱਖਣ, ਜਿਸ ਤਰ੍ਹਾਂ ਦੇ ਨਾਲ ਉਸਨੇ ਆਪਣੇ ਜੋ ਬੋਲ ਬੋਲੇ ਨੇ, ਹਿਮਾਚਲ ਦੇ ਆਸ-ਪਾਸ ਦੇ ਸੂਬਿਆਂ ਨੇ ਸਾਡੇ ਯੂਥ ਨੂੰ ਬਰਬਾਦ ਕੀਤਾ, Kangana Ranaut ਨੇ ਕਿਹਾ। ਉਸਨੇ ਕਿਹਾ ਕਿ ਸਾਡੇ ਅੱਗੇ ਪਿੱਛੇ ਦਾ ਰਾਜਾਂ ਨੇ ਨਵੀਆਂ-ਨਵੀਆਂ ਚੀਜ਼ਾਂ ਵੇਖੀਆਂ, ਕੋਈ ਚਿੱਟਾ, ਕੋਈ ਕੁਝ, ਕੋਈ ਕੁਝ, ਇਹਨਾਂ ਨੇ ਸਾਡੇ ਯੂਥ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਹੈ, ਤੁਸੀਂ ਇਹਨਾਂ ਤੋਂ ਕੁਝ ਨਹੀਂ ਸਿੱਖਣਾ। ਇਹ ਮੰਚ ਤੋਂ ਬੋਲਦੇ ਹੋਏ ਨਜ਼ਰ ਆਏ, ਚਾਹੇ ਚਿੱਟਾ ਹੋਵੇ ਚਾਹੇ ਉਗਰਤਾ ਹੋਵੇ, ਤੁਹਾਨੂੰ ਪਤਾ ਹੈ ਮੈਂ ਕਿਸ ਸੂਬੇ ਦੀ ਗੱਲ ਕਰ ਰਹੀ ਹਾਂ। ਬਾਈਕ ਤੇ ਹੋ ਹੱਲਾ ਕਰਨ ਬੜਾ ਉਗਰ ਇਹਨਾਂ ਦਾ ਸੁਭਾਅ ਹੁੰਦਾ ਹੈ, ਡਰੱਗਸ ਕਰੇ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਸ਼ਰਾਬਾਂ ਪੀਣ, ਸਾਡੇ ਬੱਚੇ ਕਿਸੇ ਵੀ ਤਰ੍ਹਾਂ ਇਹਨਾਂ ਦੇ ਪ੍ਰਭਾਵ ਵਿੱਚ ਨਾ ਆਉਣ, ਅਜਿਹੇ ਬਿਆਨ ਉਸਨੇ ਮੰਚ ਤੋਂ ਇੱਥੇ ਦਿੱਤੇ ਨੇ। ਸੋ ਤੇ Kangana Ranaut ਨੇ ਮੁੜ ਤੋਂ ਪੰਜਾਬੀਆਂ ਦੇ ਖਿਲਾਫ ਜੋ ਜ਼ਹਿਰ ਉਗਲਿਆ, ਇਸ ਤੋਂ ਪਹਿਲਾਂ ਕਿਸਾਨਾਂ ਨੂੰ ਲੈ ਕੇ ਵਿਵਾਦਿਤ ਬਿਆਨ Kangana Ranaut ਦਿੱਤੇ ਨੇ ਔਰ ਲਗਾਤਾਰ ਇਹ ਪਾਰਟੀ ਦੇ ਲਈ ਵੀ ਮੁਸ਼ਕਿਲ ਜਿਹੜੀ ਹੈ ਖੜੀ ਕਰਦੀ Kangana Ranaut ਨਜ਼ਰ ਆਈ ਹੈ, ਜਾਂ ਫਿਰ ਆਪਣੇ ਹੀ ਬਿਆਨ ਤੋਂ ਵਾਪਸ ਜਾਂਦੇ ਹੋਏ, ਕਿਉਂਕਿ ਤਿੰਨੇ ਖੇਤੀ ਕਾਨੂੰਨਾਂ ਨੂੰ ਲਾਗੂ ਕਰਨ ਦੀ ਵੀ ਹਾਲ ਹੀ ਵਿੱਚ ਉਸਨੇ ਗੱਲ ਕੀਤੀ ਸੀ। ਗੁਰਚਰਨ ਗਰੇਵਾਲ ਜੀ ਸਾਡੇ ਨਾਲ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਜੁੜ ਚੁੱਕੇ ਨੇ। ਗੁਰਚਰਨ ਜੀ, ਕੀ ਕਹੋਗੇ ਤੁਸੀਂ Kangana Ranaut ਦੇ ਬਿਆਨ ਨੂੰ ਲੈ ਕੇ? ਆਏ ਦਿਨ ਇਸ ਤਰ੍ਹਾਂ ਦੇ ਬਿਆਨ, ਕਦੀ ਕਿਸਾਨਾਂ ਨੂੰ ਲੈ ਕੇ ਤੇ ਹੁਣ ਪੰਜਾਬੀਆਂ ਨੂੰ ਲੈ ਕੇ ਉਸਨੇ ਜੋ ਬਿਆਨ ਦਿੱਤਾ ਹੈ।
ਦੇਖੋ ਜੀ, ਇੱਕ ਔਰਤ ਜਾਤੀ ਆ, ਰੋਜ਼-ਰੋਜ਼ ਉਹਨੂੰ ਭੰਡਣ ਨੂੰ ਸਾਡਾ ਜੀਅ ਨਹੀਂ ਕਰਦਾ, ਪਰ ਜੋ ਕੁਛ ਉਹ ਕਰ ਰਹੀ ਆ ਬਹੁਤ ਖਤਰਨਾਕ ਕਰ ਰਹੀ ਆ।
ਜੀ,
ਪਹਿਲਾਂ ਤਾਂ ਰਾਜਨੀਤਿਕ ਤੌਰ ਤੇ ਕਰ ਰਹੀ ਸੀ, ਫਿਰ ਜਾਤੀ ਤੌਰ ਤੇ ਆ ਗਈ, ਹੁਣ ਤਾਂ ਜਮਾਤੀ ਤੌਰ ਤੇ ਆ ਗਈ। ਗੁਆਂਢੀ ਸੂਬੇ ਆ, ਇੱਕ ਦੂਜੇ ਦੇ ਬੜਾ ਪਿਆਰ ਆ, ਕਲਚਰ ਦੀ ਸਾਡੀ ਸਾਂਝ ਆ। ਮਤਲਬ ਜੋ ਉਹਨੇ ਹਾਲਾਤ ਪੈਦਾ ਕਰ ਦਿੱਤੇ ਆ, ਪਹਿਲਾਂ ਹੀ ਤਣਾਅ ਬਹੁਤ ਹੈ ਹਿਮਾਚਲ ਤੇ ਪੰਜਾਬੀਆਂ ਦੇ ਵਿੱਚ।
ਜੀ
ਤੇ ਤੁਸੀਂ ਦੇਖੋਗੇ ਹਿਮਾਚਲ ਤਾਂ ਟੂਰਿਸਟ ਬੇਸਡ ਇੱਕ ਸੂਬਾ ਵਾ, ਉਹ ਕਿੰਨਾ ਨੁਕਸਾਨ ਕਰ ਰਹੀ ਆ ਆਪਣੇ ਸੂਬੇ ਦਾ, ਕਿ ਨਫ਼ਰਤ ਪੈਦਾ ਕਰਕੇ। ਇਹ ਜੋ ਹਾਲਾਤ ਪੈਦਾ ਕਰ ਰਹੀ ਆ, ਇਹਦੇ ਨਾਲ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਆਪਸੀ ਟਕਰਾਅ ਹੀ ਪੈਦਾ ਹੋ ਜਾਂਦਾ। ਬਹੁਤ ਸਾਰੇ ਜਿਹੜੇ ਲੋਕ ਆ ਟੂਰਿਸਟ ਦੇ ਤੌਰ ਤੇ ਹਿਮਾਚਲ ਜਾਂਦੇ ਆ, ਤੇ ਹਿਮਾਚਲ ਦੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਪੰਜਾਬ 'ਚ ਰਹਿ ਰਹੇ ਆ।
ਜੀ।
ਸੋ ਮਤਲਬ ਹੱਦ ਹੋ ਗਈ ਆ ਹੁਣ, ਇਹ ਹੱਦ ਤੋਂ ਵੀ ਵੱਧ ਹੋ ਗਈ ਆ। ਹੁਣ bjp ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਕੰਗਨਾ ਹੁਣ bjp ਦੀ ਇੱਕ ਐਮਪੀ ਆ ਉਹ ਇਸ ਤੇ ਲਗਾਮ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਉਹਨੂੰ ਰੋਕਦੇ ਕਿ ਇਸ ਦਾ ਸਾਰੇ ਦਾ ਠੀਕਰਾ ਜਦੋਂ bjp ਦੇ ਸਿਰ ਭੱਜ ਹੀ ਰਿਹਾ ਵਾ, ਕਿੱਡਾ ਨੁਕਸਾਨ ਹਰਿਆਣਾ ਵਿੱਚ ਇਸ ਨੇ ਕੀਤਾ ਉਹਨਾਂ ਦਾ ਪਾਰਟੀ ਲੈਵਲ ਤੇ।
ਜੀ, ਬਿਲਕੁਲ ਬਿਲਕੁਲ। ਹੂੰ ਹੂੰ
ਸੋ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿ ਨਫ਼ਰਤ ਜਿਹੜੀ ਆ ਉਹ ਇਸ ਕਦਰ ਵਧਾ ਰਹੀ ਆ ਕਿ ਕੱਲ੍ਹ ਨੂੰ ਕੋਈ ਬਹੁਤ ਵੱਡਾ ਮੰਨ ਲਓ ਭਾਈਚਾਰਕ ਜਿਹੜਾ ਟਕਰਾਅ ਦਾ ਨੁਕਸਾਨ ਹੋ ਸਕਦਾ।
ਬਿਲਕੁਲ।
ਸੋ ਇਹਨੂੰ ਸੀਰੀਅਸਲੀ ਲਵੇ ਭਾਜਪਾ ਤੇ ਇਹਦਾ ਇਲਾਜ ਲੱਭਿਆ ਜਾਵੇ, ਨਹੀਂ ਤਾਂ ਇਹ ਬਹੁਤ ਮਾੜੇ ਹਾਲਾਤ ਪੈਦਾ ਕਰੇਗੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਗੁਰਚਰਨ ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਜਿਸ ਤਰ੍ਹਾਂ ਦੇ ਨਾਲ Kangana Ranaut ਵੱਲੋਂ ਜੋ ਬਿਆਨ ਦਿੱਤੇ ਜਾ ਰਹੇ ਨੇ, ਨਫ਼ਰਤੀ ਇਹ ਬਿਆਨ, ਕਦੀ ਕਿਸਾਨਾਂ ਨੂੰ ਲੈ ਕੇ, ਕਦੀ ਹੁਣ ਪੰਜਾਬੀਆਂ ਨੂੰ ਲੈ ਕੇ, ਯਕੀਨਨ ਇਸ ਨੂੰ ਲੈ ਕੇ ਭਾਜਪਾ ਦੀ ਜਿਹੜੀ ਆਲਾ ਲੀਡਰਸ਼ਿਪ ਹੈ ਉਸ ਨੂੰ ਕੋਈ ਕਦਮ ਚੁੱਕਣ ਦੀ ਲੋੜ ਹੈ।